ਕਮਲਜੀਤ ਸਿੰਘ ਕਮਲਜੀਤ ਉਹਜਾ ਨੇ ਤਾਜ ਹੋਟਲ ਦੇ ਮਾਲਕ ਨੇ ਇਹਨਾਂ ਨੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਪੰਜਾਬ ਗੋਮਬ ਦੀ ਜਿਹੜੀ ਹੈਲਪ ਲਾਈਨ ਆ ਉੱਤੇ ਕੰਪਲੇਨਟ ਕੀਤੀ ਸੀ ਕਿ ਐਸਐਚਓ ਚਰਨਜੀਤ ਸਿੰਘ ਔਰ ਐਸਐਚਓ ਪਾਈ ਦੇ ਖਿਲਾਫ ਮੇ ਤੋਂ ਪੈਸੇ ਮੰਗਦੇ ਆ ਪੈਸੇ ਲੈ ਵੀ ਲੈ ਸੀ ਇਹਨਾਂ ਨੇ ਔਰ 2 ਲੱਖ ਰੁਪਏ ਹੋਰ ਮਹੀਨਾ ਬਾਈ ਮੰਗਦੇ ਸੀਗੇ ਇਹਦੀ ਇਨਕੁਆਰੀ ਤੋਂ ਬਾਅਦ ਮੁਕਦਮਾ ਦਰਜ ਹੋਇਆ ਸੀ 2,70,000 ਰੁਪਏ ਲੈਣੇ ਪਾਏ ਗਏ ਸੀ ਔਰ 2 ਲੱਖ ਹੋਰ ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ ਇਸ ਚਰਨਜੀਤ ਸਿੰਘ ਜਿਹੜਾ 5 ਨੰਬਰ ਥਾਣੇ ਤਨਖਾਦ ਸੀਗਾ ਇਹ ਐਬਸੈਂਟ ਹੋ ਗਿਆ ਸੀਗਾ ਇਹਨੂੰ ਵਾਰ ਵਾਰ ਬਲਾਇਆ ਸੀ ਆਇਆ ਨਹੀਂ ਸੀਗਾ ਇਹਦਾ ਫਿਰ 2 ਤਰੀਕ ਨੂੰ ਮੁਕਦਮਾ ਦਰਜ ਕੀਤਾ ਗਿਆ ਸੀ ਕਰਪਸ਼ਨ ਐਕਟ ਦਾ ਔਰ ਅੱਜ ਇਹਨੂੰ ਅਸੀਂ ਗਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ ਨੂੰ ਸੀ ਦਲਦਸ਼ ਪੇਸ਼ ਕਰਾਂਗੇ ਕੀ ਜੀ ਨਹੀਂ ਕਹਿ ਮੰਨਦੇ ਜੀ ਕਿੰਨਾਂ ਮੰਨਦੇ ਜੀ ਇਹ ਮੁਕਦਮਾ ਦਰਜ ਹੋਇਆ ਸੀ ਜਿਹੜਾ ਹੋਟਲ ਵਾਲੇ ਦੇ ਖਿਲਾਫ ਹੀ ਕੋਈ ਹੋਇਆ ਸੀਗਾ ਉਹਦੇ ਵਿੱਚ ਉਹਨੂੰ 307 ਔਰ 379 ਵੀ ਸੈਕਸ਼ਨਾਂ ਵਿੱਚ ਤੇਰੇ ਖਿਲਾਫ ਅਸੀਂ ਵਾਦਾ ਕਰਦੇ ਆਂਗੇ ਉਹਦੇ ਸੰਬੰਧ ਚੋਂ ਪੈਸੇ ਮੰਗ ਰਹੇ ਸੀਗੇ ਔਰ 270000 ਰੁਪਏ ਇਹਨਾਂ ਨੇ ਮਤਲਬ ਜਿਹੜਾ ਹੋ ਲੈਣਾ ਸਾਫ ਹੋਇਆ ਸੀਗਾ ਤੇ ਲਿੱਤੀ ਵੀ ਜੀ ਕਹਿੰਦੇ ਨੇ ਪੈਸੇ ਦੇ ਹਾਂ ਉਹ ਪੈਸੇ ਲੈ ਲੈ ਸੀਗੇ ਬਾਏ 2 ਲੱਖ ਰੁਪਏ ਹੋਰ ਪਰ ਮੰਥ ਮਾਦੇ ਸੀ ਹਾਂ ਇਹ ਮੋਰ ਅਰੈਸਟ ਪਾਲਤੀ ਹੁਣ ਅਰੈਸਟ ਕਰ ਲਿਆ ਜੀ ਕੱਲ ਨੂੰ ਇਸ ਅਦਾਲਤ ਪੇਸ਼ ਕਰਕੇ ਥੋੜੀ ਜਿਹੀ ਵੈਰੀਫਾਈ ਕਰਾਂ ਕਿ ਜਿਹੜੀ ਐਸ ਐਚਓ ਦੀ ਵਿੱਚ ਗੱਲ ਆ ਰਹੀ ਕਿ ਉਹ ਐਸ ਐਚਓ ਦਾ ਰੋਲ ਵੈਰੀਫਾਈ ਕਰ ਰਹੇ ਹਾਂ ਕਮਲਜੀਤ ਸਿੰਘ ਕਮਲਜੀਤ ਅਹੂਜਾ ਨੇ ਤਾਜ ਹੋਟਲ ਦੇ ਮਾਲਕ ਨੇ ਇਹਨਾਂ ਨੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਾਗੋ ਮਰਦ ਦੀ ਜਿਹੜੀ ਹੈਲਪਲਾਈਨ ਆ ਉੱਤੇ ਕੰਪਲੇਨਟ ਕੀਤੀ ਸੀ ਏਐਸ ਚਰਨਜੀਤ ਸਿੰਘ ਔਰ ਏਐਸਐਚਓ ਪਾਇੰਦੇ ਖਿਲਾਫ ਮਿੱਤੋ ਪੈਸੇ ਮੰਗਦੇ ਆ ਪੈਸੇ ਲੈ ਵੀ ਲੈ ਸੀ ਇਹਨਾਂ ਨੇ ਔਰ 2 ਲੱਖ ਰੁਪਏ ਹੋਰ ਮਹੀਨਾ ਬਾਈ ਮੰਗਦੇ ਸੀਗੇ ਇਹਦੀ ਇਨਕੁਆਰੀ ਤੋਂ ਬਾਅਦ ਮਕਦਮਾ ਦਰਜ ਹੋਇਆ ਸੀ 2 ਲੱਖ 70000 ਰੁਪਏ ਲੈਣੇ ਪਾਏ ਗਏ ਸੀ ਔਰ 2 ਲੱਖ ਹੋਰ ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ ਏਐਸ ਚਰਨਜੀਤ ਸਿੰਘ ਜਿਹੜਾ ਇਹ 5 ਨੰਬਰ ਥਾਣੇ ਤਨਖਾਦ ਸੀਗਾ ਇਹ ਐਬਸੈਂਟ ਹੋ ਗਿਆ ਸੀਗਾ ਇਹਨੂੰ ਵਾਰਬਰ ਪੁਲਾਇਆ ਸੀ ਆਇਆ ਨਹੀਂ ਸੀਗਾ ਇਹਦਾ ਫਿਰ ਦੋ ਤਰੀਕ ਨੂੰ ਮੁਕਦਮਾ ਦਰਜ ਕੀਤਾ ਗਿਆ ਸੀ ਕਰਪਸ਼ਨ ਐਕਟ ਦਾ ਔਰ ਅੱਜ ਇਹਨੂੰ ਅਸੀਂ ਗੁਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ ਨੂੰ ਸੀ ਦਲਦ ਪੇਸ਼ ਕਰਾਂਗੇ ਇਹ ਮੁਕਦਮਾ ਦਰਜ ਹੋਇਆ ਸੀ ਜਿਹੜਾ ਹੋਟਲ ਵਾਲੇ ਦੇ ਖਿਲਾਫ ਹੀ ਕੋਈ ਹੋਇਆ ਸੀਗਾ ਉਹਦੇ ਵਿੱਚ ਉਹਨੂੰ 307 ਔਰ 379 ਵੀ ਸੈਕਸ਼ਨਾਂ ਵਿੱਚ ਦੇ ਖਿਲਾਫ ਅਸੀਂ ਵਾਅਦਾ ਕਰਦੇ ਹਾਂਗੇ ਉਹਦੇ ਸਬੰਧ ਚੋਂ ਤੱਕ ਪੈਸੇ ਮੰਗ ਰਹੇ ਸੀਗੇ ਔਰ 270000 ਰੁਪਏ ਇਹਨਾਂ ਨੇ ਮਤਲਬ ਜਿਹੜਾ ਉਹ ਲੈਣਾ ਸਾਫ ਹੋਇਆ ਸੀਗਾ ਤੇ ਲਿੱਤੇ ਵੀ ਜੀ ਕੱਲ ਇਹਨਾਂ ਨੇ ਪੈਸੇ ਦੇ ਹਾਂ ਪੈਸੇ ਲੈ ਲੈ ਸੀਗੇ ਬਾਅਦ 2 ਲੱਖ ਰੁਪਏ ਹੋਰ ਪਰ ਮੰਥ ਮਾ ਦੇ ਸੀਗਾ ਹੁਣ ਰਸ਼ਪਾਲ ਜੀ ਹੁਣ ਅਰੈਸਟ ਕਰ ਲਿਆ ਜੀ ਕੱਲ ਨੂੰ ਅਸੀਂ ਅਦਾਲਤ ਪੇਸ਼ ਕਰਕੇ ਥੋੜੀ ਜਿਹੀ ਵੈਰੀਫਾਈ ਕਰਾਂਗੇ ਕਿ ਜਿਹੜੀ ਐਸਐਚਓ ਦੀ ਵਿੱਚ ਗੱਲ ਆ ਰਹੀ ਜੀ ਉਹ ਐਸਐਚਓ ਦਾ ਰੋਲ ਵੈਰੀਫਾਈ ਕਰ ਰਹੇ ਹਾਂ ਕਮਲਜੀਤ ਸਿੰਘ ਕਮਲਜੀਤ ਅਹੋਜਾ ਨੇ ਤਾਜ ਹੋਟਲ ਦੇ ਮਾਰਕ ਨੇ ਇਹਨਾਂ ਨੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਾਗਰੂਕਮਤ ਦੀ ਜਿਹੜੀ ਹੈਲਪਲਾਈਨ ਆ ਉੱਤੇ ਕੰਪਲੇਨਟ ਕੀਤੀ ਸੀ ਏਐਸਐ ਚਰਨਜੀਤ ਸਿੰਘ ਔਰ ਏਐਸਐਚਓ ਪਾਈ ਦੇ ਖਿਲਾਫ ਮੇਟੋ ਪੈਸੇ ਮੰਗਦੇ ਆ ਪੈਸੇ ਲੈ ਵੀ ਲੈ ਸੀ ਇਹਨਾਂ ਨੇ ਔਰ 2 ਲੱਖ ਰੁਪਏ ਹੋਰ ਮਹੀਨਾ ਬਾਈ ਮੰਗਦੇ ਸੀਗੇ ਇਦੀ ਇਨਕੁਆਰੀ ਤੋਂ ਬਾਅਦ ਮਕਦਮਾ ਦਰਜ ਹੋਇਆ ਸੀ 2,70,000 ਰੁਪਏ ਲੈਣੇ ਪਾਏ ਗਏ ਸੀ ਔਰ 2 ਲੱਖ ਹੋਰ ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ ਇਸ ਚਰਨਜੀਤ ਸਿੰਘ ਜਿਹੜਾ ਇਹ 5 ਨੰਬਰ ਥਾਣੇ ਤਨਖਾਹ ਸੀਗਾ ਇਹ ਐਬਸੈਂਟ ਹੋ ਗਿਆ ਸੀਗਾ ਇਹਨੂੰ ਵਾਰਬਰ ਬੁਲਾਇਆ ਸੀ ਆਇਆ ਨਹੀਂ ਸੀਗਾ ਇਹਦਾ ਫਿਰ 2 ਤਰੀਕ ਨੂੰ ਮਕਦਮਾ ਦਰਜ ਕੀਤਾ ਗਿਆ ਸੀ ਕਰਾਪਸ਼ਨ ਅਕਤਾ ਔਰ ਅੱਜ ਇਹਨੂੰ ਅਸੀਂ ਗੁਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ ਨੂੰ ਸੀ ਦਾਲਚ ਪੇਸ਼ ਕਰਾਂਗੀ ਕਿ ਜੀ ਜੀ ਮੰਗਦੇ ਜੀ ਕਿ ਇਹ ਮੁਕਦਮਾ ਦਰਜ ਹੋਇਆ ਸੀ ਜਿਹੜਾ ਹੋਟਲ ਵਾਲੇ ਦੇ ਖਿਲਾਫ ਹੀ ਕੋਈ ਹੋਇਆ ਸੀਗਾ ਉਹਦੇ ਵਿੱਚ ਉਹਨੂੰ 307 ਔਰ 379 ਵੀ ਸੈਕਸ਼ਨਾਂ ਵਿੱਚ ਤੇਰੇ ਖਿਲਾਫ ਅਸੀਂ ਵਾਧਾ ਕਰਦੇ ਆਂਗੇ ਉਹਦੇ ਸੰਬੰਧ ਚੋਂ ਪੈਸੇ ਮੰਗ ਰਹੇ ਸੀਗੇ ਔਰ 270000 ਰੁਪਏ ਇਹਨਾਂ ਨੇ ਮਤਲਬ ਲੜਾ ਹੋਰ ਲੈਣਾ ਸਾਫ ਹੋਇਆ ਸੀਗਾ ਤੇ ਲਿੱਟਵੀ ਜੀ ਕੱਲ ਨੂੰ ਨੇ ਪੈਸੇ ਦੇ ਹਾਂ ਪੈਸੇ ਲੈ ਲੈ ਸੀਗੇ ਬਾਏ 2 ਲੱਖ ਰੁਪਏ ਹੋਰ ਪਰ ਮੰਥ ਮਦਦ ਸੀਗਾ ਜੀ ਹੋਰ ਅਰੈਸਟ ਪਾਲੀਤੀ ਹੁਣੇ ਅਰੈਸਟ ਕਰ ਲਿਆ ਜੀ ਕੱਲ ਨੂੰ ਅਸੀਂ ਦਾਇਰ ਪੇਸ਼ ਕਰਕੇ ਥੋੜੀ ਜਿਹੀ ਵੈਰੀਫਾਈ ਕਰਾਂ ਕਿ ਜਿਹੜੀ ਐਸ ਐਚਓ ਦੀ ਵਿੱਚ ਗੱਲ ਆਈ ਕਿ ਇੱਕ ਬਰੇਡ ਉਹ ਐਸ ਐਚਓ ਦਾ ਰੋਲ ਵੈਰੀਫਾਈ ਕਰ ਰਹੇ ਆਂ